ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਜਿੰਨੇ ਵੀ ਸੂਟ ਲੈ ਕੇ ਆਏ ਹਾਂ, ਸਾਰੇ ਹਾਈ ਕਲਾਸ ਸੂਟ ਹੋਣਗੇ, ਹਾਈ ਕੁਆਲਿਟੀ ਦੇ ਸੂਟ ਹੋਣਗੇ। ਇਹ ਪੂਰੇ ਫੰਕਸ਼ਨਲ ਵੀਅਰ ਸੂਟ ਨੇ ਜੀ, ਸਿੰਪਲ ਸੂਟ ਨਹੀਂ ਹੈਗੇ। ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇਹ ਵਾਲਾ ਲਹਿੰਗਾ, ਰਾਇਲ ਬਲੂ ਕਲਰ ਦੇ ਵਿੱਚ ਬੜਾ ਹੀ ਪਿਆਰਾ ਲਹਿੰਗਾ ਬਣਿਆ ਹੋਇਆ। ਪ੍ਰੋਪਰ ਹੈਂਡ ਵਰਕ ਦਾ ਲਹਿੰਗਾ ਜੀ, ਬਹੁਤ ਜ਼ਿਆਦਾ ਹੈਵੀ ਆ। ਪੀਚ, ਔਰੇਂਜ ਪੀਚ ਕਲਰ ਦੇ ਨਾਲ ਇਹਦਾ ਕੰਟਰਾਸਟ ਆ, ਦੁਪੱਟਾ ਵੀ ਬਹੁਤ ਹੈਵੀ ਆ। ਨੈਕਸਟ ਵਾਲਾ ਵੀ ਲਹਿੰਗਾ ਦੇਖੋ ਆਪਣਾ, ਇਹ ਹੈਗਾ ਜੀ ਬਲੈਕ ਕਲਰ ਦਾ। ਡਿਟੇਲਿੰਗ ਬਹੁਤ ਸੋਹਣੀ ਆ ਸੂਟ ਦੀ, ਹੈਵੀ ਲਹਿੰਗਾ ਆ ਪੂਰਾ ਤੇ ਦੁਪੱਟੇ ਦਾ ਕੰਟਰਾਸਟ ਸੂਟ ਤੇ ਦੁਪੱਟਾ ਵੀ ਫੁੱਲ ਹੈਵੀ ਆ। ਇਹ ਵਾਲਾ ਸੂਟ ਹੈਗਾ ਜੀ ਆਪਣਾ, ਬਹੁਤ ਹੈਵੀ ਸੂਟ ਹੈ ਇਹ ਵੀ। ਫਰੰਟ ਪੂਰਾ ਵਰਕ ਕੀਤਾ ਹੋਇਆ, ਸਾਰੇ ਦਬਕੇ ਦਾ ਵਰਕ ਆ, ਸਿੱਪੀ ਮੋਤੀ, ਦੁਪੱਟਾ ਪੂਰਾ ਹੈਵੀ ਆ, ਸਲਵਾਰ ਤੇ ਵਰਕ ਆ, ਪਿਓਰ ਕਰੇਪ ਦਾ ਸੂਟ ਆ ਜੀ। ਤੇ ਕਿੰਨੇ ਸੋਹਣੇ ਲਟਕਣ ਲੱਗੇ ਹੋਏ ਆ ਪਿੱਛੇ। ਦੁਪੱਟਾ ਦੇਖੋ ਖੁੱਲ੍ਹਾ ਡੁੱਲਾ, ਕਿੰਨਾ ਹੈਵੀ ਦੁਪੱਟਾ ਆ ਇਹ ਸੂਟ ਦਾ। ਇਹ ਵੀ ਸੂਟ ਬਹੁਤ ਪਿਆਰਾ। ਇਹ ਵਾਲਾ ਸੂਟ ਦੇਖੋ ਜੀ, ਕਿੰਨਾ ਸੋਹਣਾ ਕਲਰ ਆ ਇਹਦੇ ਦੇ ਵਿੱਚ, ਕਿੰਨਾ ਸੋਹਣਾ ਇਹਦੇ ਤੇ ਉੱਤੇ ਵਰਕ ਹੋਇਆ ਹੋਇਆ ਆ। ਪੂਰੇ ਹੈਵੀ ਸੂਟ ਨੇ ਜੀ ਸਾਰੇ ਆਪਣੇ। ਇਹ ਸੂਟ ਹੈਗਾ ਸਲਵਾਰ ਦੇ ਨਾਲ, ਇਹਨਾਂ ਨੂੰ ਤੁਸੀਂ ਕਸਟਮਾਈਜ਼ ਵੀ ਕਰ ਸਕਦੇ ਹੋ। ਇਹ ਵਾਲਾ ਆਰਟੀਕਲ ਜੀ ਮੇਰਾ ਪਰਸਨਲ ਫੇਵਰੇਟ ਆਰਟੀਕਲ ਆ, ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਆ, ਪਰ ਆਪਣੇ ਕੋਲ ਇਹ ਸੂਟ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਉੱਤੇ ਆਇਆ ਹੋਇਆ। ਪੱਚੀ ਹਜ਼ਾਰ ਤੱਕ ਇਹ ਸੂਟ ਸੇਲ ਹੁੰਦਾ ਆ। ਇਹਦੀ ਵਰਕ ਦੇਖ ਲਓ ਸੂਟ ਦਾ ਕਲਰ ਤੇ ਇਹਦਾ ਦੁਪੱਟਾ ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਆ। ਸਲਵਾਰ ਬਹੁਤ ਇਹਦੀ ਪਿਆਰੀ ਬਣੀ ਹੋਈ ਆ, ਬਹੁਤ ਸੋਹਣਾ ਕਲਰ ਕੰਟਰਾਸਟ ਆ ਸੂਟ ਦਾ, ਬਹੁਤ ਜ਼ਿਆਦਾ ਹੈਵੀ ਸੂਟ ਆ। ਇਹ ਵਾਲਾ ਵੀ ਦੇਖੋ ਤੁਸੀਂ, ਕਰੇਪ ਦਾ ਸੂਟ ਆ, ਪਿਓਰ ਹੈਂਡ ਵਰਕ ਹੋਇਆ ਹੋਇਆ। ਇਹਦੀਆਂ ਵੀ ਸਲੀਵਸ ਬਹੁਤ ਹੈਵੀ ਨੇ, ਬਾਜੂ ਬਹੁਤ ਹੈਵੀ ਆ, ਦੁਪੱਟਾ ਬਹੁਤ ਸੋਹਣਾ ਲੇਸ ਦੇ ਨਾਲ ਰੈਡੀ ਹੋਇਆ ਹੋਇਆ ਹੈ। ਇਹ ਜੀ ਆਪਣੇ ਜੈਨੂਅਨ ਪ੍ਰਾਈਸ ਦੇ ਸੂਟ ਨੇ, ਬਹੁਤ ਰੀਜ਼ਨੇਬਲ ਜਿਹੇ ਸੂਟ ਨੇ ਜੀ। ਇਹ ਸ਼ਿਮਰ ਸਿਲਕ ਦੇ ਸੂਟ ਨੇ, ਘੇਰਾ ਇਹਨਾਂ ਦਾ ਵਰਕ ਆ, ਦੁਪੱਟਾ ਇਹਨਾਂ ਦਾ ਵਰਕ ਆ, ਨਾਲ ਇਹਨਾਂ ਦੇ ਸਿਲਕ ਦੀ ਬਾਟਮ ਲੱਗੀ ਹੋਈ ਆ। ਇਹ ਵੀ ਬੜੇ ਸੋਬਰ ਜਿਹੇ ਸੂਟ ਨੇ ਜੀ, ਬਟ ਇਹਨਾਂ ਦਾ ਪ੍ਰਾਈਸ ਵੀ ਬਹੁਤ ਜੈਨੂਅਨ ਆ। ਕਲਰ ਕਲਰਸ ਬਹੁਤ ਇਹਨਾਂ ਦੇ ਵਿੱਚ ਅਵੇਲੇਬਲ ਨੇ ਜੀ। ਇਹ ਵੀ ਸਾਰੇ ਹੈਂਡ ਵਰਕ ਦੇ ਸੂਟ ਨੇ। ਨੈਕਸਟ ਵਾਲਾ ਸੂਟ ਹੈਗਾ ਜੀ, ਇਹਦਾ ਤੁਸੀਂ ਕੁਛ ਮਰਜ਼ੀ ਸ਼ਰਾਰਾ ਗਰਾਰਾ ਜੋ ਮਰਜ਼ੀ ਬਣਾ ਸਕਦੇ ਹੋ। ਸ਼ਰਟ ਫੁੱਲੀ ਹੈਂਡ ਵਰਕ ਦੀ ਰਹੂਗੀ, ਬਹੁਤ ਪਿਆਰੀ ਸ਼ਰਟ ਆ, ਪਿਓਰ ਕਰੇਪ ਦੀ ਨਾਲ ਬਾਟਮ ਰਹੂਗੀ ਤੇ ਦੁਪੱਟਾ ਵੀ ਬਹੁਤ ਪਿਆਰਾ ਹੈ ਜੀ। ਨੈਕਸਟ ਵਾਲਾ ਜਿਹੜਾ ਸੂਟ ਆ ਆਪਣਾ, ਇਹ ਔਰਗੈਂਜਾ ਦਾ ਸੂਟ ਆ ਜੀ। ਔਰਗੈਂਜਾ ਦਾ ਹੀ ਨਾਲ ਦੁਪੱਟਾ ਆ, ਬੜਾ ਸੋਹਣਾ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਤੇ, ਬੜਾ ਸੋਹਣਾ ਵਰਕ ਹੋਇਆ ਹੋਇਆ ਹੈ ਜੀ ਤੇ ਬਾਟਮ ਇਹਦੀ ਪਲੇਨ ਰਹੂਗੀ ਜੀ। ਜੇ ਇਹ ਵਾਲਾ ਸੂਟ ਹੈਗਾ ਜੀ ਆਪਣਾ ਬਲੈਕ ਕਲਰ ਦਾ, ਪਿਓਰ ਕਰੇਪ ਦੇ ਉੱਤੇ ਸੂਟ ਆ, ਬਲੈਕ ਹੀ ਬਾਟਮ ਹੈ ਇਹਦੀ, ਬਾਟਮ ਦੇ ਉੱਤੇ ਵੀ ਵਰਕ ਆ, ਬਾਜੂ ਵੀ ਵਰਕ ਨੇ, ਹੈਵੀ ਸੂਟ ਆ ਜੀ ਇਹ ਵੀ ਪੂਰਾ। ਰਾਇਲ ਬਲੂ ਸੂਟ ਦੇਖੋ ਜੀ, ਕਿੰਨਾ ਸੋਹਣਾ ਕੰਟਰਾਸਟ ਆ ਕਰੀਮ ਕਲਰ ਦੇ ਨਾਲ, ਕਿੰਨਾ ਹੈਵੀ ਵਰਕ ਹੋਇਆ ਹੋਇਆ ਆ ਸੂਟ ਦੇ ਉੱਤੇ, ਬਾਜੂ ਉੱਤੇ ਵਰਕ ਆ, ਫੋਰ ਸਾਈਡਡ ਦੁਪੱਟਾ।